ਹਾਂਜੀ, ਅੱਜ ਹੈਗਾ ਜੀ ਸਾਡੀ ਹਰਜਿੰਦ ਕੌਰ ਦਾ 13ਵਾਂ ਦਿਨ, ਜਾਣੀ ਕਿ ਉਹਦੀ ਮੰਮਾ ਨੂੰ ਬਾਹਰ ਵਧਾਉਣਾ। ਤੇ ਇਹ ਦੋ ਜਣੇ ਸਾਡੇ ਬਿਲਕੁਲ ਸਰਦਾਰ ਜੀ ਰੈਡੀ ਨੇ ਇਹ ਰਸਮ ਦੇ ਲਈ, ਕਿਉਂਕਿ ਬਹੁਤ ਹੀ ਇੱਕ ਪਵਿੱਤਰ ਵਧੀਆ ਰਸਮ ਹੁੰਦੀ ਹੈ। ਜਦੋਂ ਬੱਚਾ ਹੁੰਦਾ ਹੈ ਤਾਂ 13 ਦਿਨ ਦਾ ਹੁੰਦਾ ਤਾਂ ਉਹਦੀ ਮੰਮਾ ਨੂੰ ਬਾਹਰ ਵਧਾਇਆ ਜਾਂਦਾ, ਨਾਲ ਹੀ ਬੱਚੇ ਨੂੰ। ਤੇ ਰਸਮ ਕਰੂਗਾ ਜੀ ਹਰਜੋਤ ਛਿੰਦਾ ਆਪਣਾ। ਇਹ ਆਪਣੀ ਚਾਚੀ ਨੂੰ ਲੈ ਕੇ ਆਊਗਾ ਬਾਹਰ ਪੱਲਾ ਫੜ ਕੇ। ਇਹ ਘਰ ਦਾ ਕੋਈ ਵੀ ਬੇਟਾ ਹੋਵੇ, ਮਰਦ ਇਨਸਾਨ, ਜਿਵੇਂ ਕਿ ਵੀ ਦਿਓਰ ਵੀ ਹੋ ਸਕਦਾ, ਉਹ ਭਤੀਜਾ ਵੀ ਹੋ ਸਕਦਾ, ਜਾਂ ਕੁਛ ਵੀ ਇਸ ਤਰ੍ਹਾਂ ਆਪਣੇ ਘਰ ਦਾ ਬੇਟਾ ਹੋਣਾ ਚਾਹੀਦਾ ਹੈਗਾ। ਤੇ ਉਹ ਫਿਰ ਉਹਨਾਂ ਨੂੰ ਬਾਹਰ ਲੈ ਕੇ ਆਉਂਦੇ ਨੇ, ਬੱਚੇ ਦੀ ਮਾਂ ਨੂੰ। ਤੇ ਇਹ ਰਸਮ ਹੁਣ ਆਪਣਾ ਛਿੰਦਾ ਕਰੂਗਾ। ਉਹ ਆਪਣੀ ਚਾਚੀ ਦਾ ਪੱਲਾ ਫੜ ਕੇ ਤੇ ਉਹ ਆਪਣੀ ਗੋਦੀ ਦੇ ਵਿੱਚ ਆਪਣੇ ਬੱਚੇ ਨੂੰ ਉਠਾ ਕੇ ਬਾਹਰ ਵਧਣਗੇ। ਤੇ ਇਹ ਪਹਿਲਾਂ ਤਾਂ ਬੱਚੇ ਐਂ ਸੀ ਨਾ ਵੀ ਘਰ ਦੇ ਵਿੱਚ ਹੀ ਜਨਮ ਲੈਂਦੇ ਸੀ, ਕਮਰੇ ਦੇ ਅੰਦਰ ਹੀ, ਤਾਂ ਉਹਨਾਂ ਨੂੰ 13ਵੇਂ ਦਿਨ ਹੀ ਬਾਹਰ ਕੱਢਿਆ ਜਾਂਦਾ ਸੀ। ਹੁਣ ਤਾਂ ਚਲੋ ਜੀ ਟਾਈਮ ਦੇ ਨਾਲ ਸਾਰਾ ਕੁਛ ਬਦਲ ਗਿਆ, ਕਿਉਂਕਿ ਬੱਚੇ ਵੀ ਹੁਣ ਹੋਸਪਿਟਲ ਦੇ ਵਿੱਚ ਜਨਮ ਲੈਂਦੇ ਆ ਤੇ ਉਹ ਘਰੋਂ ਤਾਂ ਪਹਿਲਾਂ ਹੀ ਬਾਹਰ ਇੱਕ ਗੇੜਾ ਲਗਾ ਲੈਂਦੇ ਨੇ। ਪਰ ਫਿਰ ਵੀ ਜਿਹੜੀਆਂ ਰੀਤੀ ਰਿਵਾਜ ਰਸਮਾਂ ਬਣੀਆਂ ਹੋਈਆਂ ਨੇ, ਇਹ ਵੀ ਨਿਭਾਉਣੀਆਂ ਬਹੁਤ ਜ਼ਰੂਰੀ ਹੈ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਇਹਨਾਂ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਣ। ਤੇ ਇਹ ਹੁਣ ਉਹਨੇ ਪੱਲਾ ਫੜਿਆ ਨਿੱਕੇ ਜਿਹੇ ਨੇ, ਕਿੰਨਾ ਕਿਊਟ, ਕਿੰਨਾ ਸੋਹਣਾ ਲੱਗਦਾ। ਦੋਨਾਂ ਨੇ ਸੇਮ ਸਰੋਪੇ ਬੰਨੇ ਹੋਏ ਨੇ, ਪੱਗਾਂ ਬੰਨੀਆਂ ਨੇ ਤੇ ਦੋਨੋਂ ਨਿੱਕੇ ਨਿੱਕੇ ਸਾਡੇ ਸਰਦਾਰ ਤੇ ਲੈ ਕੇ ਆ ਰਹੇ ਨੇ ਬਾਹਰ। ਤੇ ਇਹ ਬੱਚਾ ਕਰਕੇ ਬਹੁਤ ਤੇਜ਼ ਤੁਰਦਾ, ਅੱਗੇ ਅੱਗੇ ਭੱਜਿਆ ਹੀ ਜਾਂਦਾ ਹੈਗਾ। ਅਸੀਂ ਬਹੁਤ ਰੋਕਿਆ ਵੀ ਥੋੜ੍ਹਾ ਜਿਹਾ ਹੌਲੀ ਤੁਰ, ਤਾਂ ਪਰ ਫਿਰ ਵੀ ਬੱਚਿਆਂ ਦੀ ਆਦਤ ਹੀ ਹੁੰਦੀ ਆ ਕਿ ਤੇਜ਼ ਤੁਰਨਾ। ਤੇ ਇਹਨਾਂ ਨੂੰ ਹੁਣ ਇਹ ਆਪਣੀ ਚਾਚੀ ਨੂੰ ਲੈ ਕੇ ਆਊਗਾ ਬਾਹਰ ਵਿਹੜੇ ਦੇ ਵਿੱਚ। ਤੇ ਫਿਰ ਆਪਾਂ ਉਹ ਜੋ ਵੀ ਕਾਰ ਵਿਹਾਰ ਨੇ ਉਹ ਇੱਥੇ ਵਿਹੜੇ ਦੇ ਵਿੱਚ ਹੀ ਹੋਣਗੇ, ਕਿਉਂਕਿ ਬਾਹਰ ਵਧਾਉਣ ਦਾ ਮਤਲਬ ਹੁੰਦਾ ਕਿ ਛੱਤ ਤੋਂ ਬਾਹਰ ਆਉਣਾ, ਘਰ ਦੀ ਛੱਤ ਤੋਂ ਬਾਹਰ ਬਾਹਰ ਆ ਜਾਣਾ। ਤੇ ਇੱਥੇ ਲਿਆ ਕੇ ਪਹਿਲਾਂ ਤਾਂ ਇਹ ਵੈਸੇ ਲੇਡੀਜ਼ ਬਿਠਾਉਂਦੇ ਹੁੰਦੇ ਸੀ ਇਹਨਾਂ ਨੂੰ ਪੀੜ੍ਹੀ ਦੇ ਉੱਪਰ, ਪਰ ਹੁਣ ਟਾਈਮ ਦੇ ਨਾਲ ਸਾਰਾ ਕੁਛ ਬਦਲ ਜਾਂਦਾ ਹੈਗਾ। ਤੇ ਇਸ ਕਰਕੇ ਚਲੋ ਆਪਾਂ ਇਹਨਾਂ ਨੂੰ ਕੁਰਸੀ ਦੇ ਉੱਪਰ ਹੀ ਬਿਠਾ ਦਿੱਤਾ, ਕਿਉਂਕਿ ਟਾਈਮ ਦੇ ਨਾਲ ਸਾਰਾ ਕੁਛ ਚੇਂਜ ਹੋ ਜਾਂਦਾ। ਪਰ ਫਿਰ ਵੀ ਜਿਹੜੀਆਂ ਸਾਡੀਆਂ ਰਸਮਾਂ ਨੇ, ਰੀਤੀ ਰਿਵਾਜ ਆ, ਇਹ ਵੀ ਜ਼ਰੂਰੀ ਆ ਤੇ ਇਹਨਾਂ ਨੂੰ ਇਸੇ ਤਰ੍ਹਾਂ ਸਾਨੂੰ ਨਿਭਾਉਂਦੇ ਰਹਿਣਾ ਚਾਹੀਦਾ। ਨਾਲੇ ਤਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਖੁਸ਼ੀ ਦਿੰਦੀਆਂ ਨੇ ਤੇ ਨਾਲੇ ਸਾਡੀ ਆਉਣ ਵਾਲੀ ਜਨਰੇਸ਼ਨ ਇਹਨਾਂ ਨੂੰ ਕਦੇ ਵੀ ਭੁੱਲਦੀ ਨਹੀਂ।
ਟਾਈਮ ਭਾਵੇਂ ਲੱਖ ਬਦਲ ਜਾਣ, ਪਰ ਸਾਨੂੰ ਆਪਣੀ ਜੜ੍ਹਾਂ ਨਹੀਂ ਛੱਡਣੀਆਂ ਚਾਹੀਦੀਆਂ। ਆਪਣੇ ਰੀਤੀ ਰਿਵਾਜ ਇਸੇ ਤਰ੍ਹਾਂ ਹੀ ਕਾਇਮ ਰੱਖਣੇ ਚਾਹੀਦੇ ਨੇ, ਕਿਉਂਕਿ ਪੰਜਾਬੀਆਂ ਦਾ ਸੱਭਿਆਚਾਰ ਤਾਂ ਬਹੁਤ ਅਮੀਰ ਆ ਅਤੇ ਇਸ ਸੱਭਿਆਚਾਰ ਨੂੰ ਅਸੀਂ ਕਦੇ ਵੀ ਭੁੱਲੀਏ ਨਾ, ਮਨੋਂ ਵਿਸਾਰੀਏ ਨਾ। ਇਹ ਇਸੇ ਤਰ੍ਹਾਂ ਹੀ ਕਾਮਯਾਬ ਕਰੀ ਰੱਖੀਏ ਇਸ ਨੂੰ। ਜਿੰਨਾ ਕੁ ਅਸੀਂ ਸੰਭਾਲ ਸਕਦੇ ਹਾਂ, ਓਨਾ ਤਾਂ ਅਸੀਂ ਜ਼ਰੂਰ ਸੰਭਾਲੀਏ। ਅਤੇ ਹੁਣ ਹਰਜੋਤ ਨੂੰ ਬਰਾਬਰ ਖੜ੍ਹਾ ਕੀਤਾ ਅਤੇ ਗਲਤ ਸਾਈਡ ਆ, ਸਹੀ ਸਾਈਡ ਜਾਊਗਾ। ਅਤੇ ਪਰ ਉਹਨੂੰ ਵਿਚਾਰੇ ਨੂੰ ਸ਼ਰਮ ਆ ਰਹੀ ਹੈ, ਕਿਉਂਕਿ ਬੱਚਿਆਂ ਨੇ ਕਦੇ ਇਸ ਤਰ੍ਹਾਂ ਕੁਛ ਕੀਤਾ ਨਹੀਂ ਨਾ ਹੁੰਦਾ, ਦੇਖਿਆ ਨਹੀਂ ਹੁੰਦਾ, ਅਤੇ ਉਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ ਹੈਗਾ, ਵੀ ਮੈਥੋਂ ਕੀ ਕਰਾ ਰਹੇ ਨੇ। ਅਤੇ ਉਸਨੂੰ ਕਿਹਾ ਸੀ ਕਿ ਆਪਣੀ ਚਾਚੀ ਨੂੰ ਘੁੱਟ ਕੇ ਜੱਫੀ ਪਾ ਲੈ, ਕਿਉਂਕਿ ਚਾਚੀ ਹੋਈ ਅਤੇ ਮਾਂ ਹੋਈ ਇੱਕੋ ਹੀ ਗੱਲ ਹੁੰਦੀ ਹੈ ਜੀ। ਪਰ ਬੱਚੇ ਨੇ, ਸ਼ਰਮਾਉਂਦੇ ਨੇ। ਦੋਨੋਂ ਸਰਦਾਰ ਸਾਡੇ ਖੜ੍ਹ ਗਏ, ਕਿੰਨੇ ਕਿਊਟ ਪਿਆਰੇ ਨੇ, ਨਜ਼ਰ ਨਾ ਲੱਗੇ ਇਹਨਾਂ ਨੂੰ। ਅਤੇ ਹੁਣ ਇਹਨਾਂ ਦੀ ਝੋਲੀ ਦੇ ਵਿੱਚ ਮੰਮੀ ਪਾਉਣਗੇ ਰੋਟੀ ਅਤੇ ਗੁੜ ਝੋਲੀ ਦੇ ਵਿੱਚ ਪਾਇਆ ਜਾਂਦਾ ਹੈਗਾ। ਕਈ ਜਗ੍ਹਾ 'ਤੇ ਪੰਜ ਰੋਟੀਆਂ ਵੀ ਪਾਉਂਦੇ ਨੇ ਅਤੇ ਗੁੜ ਪਾਉਂਦੇ ਆ, ਅਤੇ ਜਾਂ ਫਿਰ ਜਿਵੇਂ ਮੰਮੀ ਨੇ ਪਾਏ ਨੇ ਇਹ ਜੋੜਾ ਰੋਟੀਆਂ ਦਾ ਅਤੇ ਗੁੜ ਦੇ ਨਾਲ ਮੂੰਹ ਜਠਾ ਦੇਣਗੇ। ਹਾਂਜੀ, ਬਸ ਇਹ ਇੰਨੀ ਕੁ ਰਸਮ ਹੁੰਦੀ ਹੈ। ਅਤੇ ਸਾਡੇ ਮਾਲਵੇ ਦੇ ਵਿੱਚ ਤਾਂ ਇਸ ਰਸਮ ਨੂੰ ਜ਼ਰੂਰ ਕਰਦੇ ਨੇ, ਅਤੇ ਪਤਾ ਨਹੀਂ ਹੋਰ ਜਗ੍ਹਾ 'ਤੇ ਹੁੰਦੀ ਹੈ ਜਾਂ ਨਹੀਂ ਹੁੰਦੀ, ਪਰ ਸਾਡੇ ਮਾਲਵੇ ਦੇ ਵਿੱਚ ਇਸ ਰਸਮ ਨੂੰ ਤੇਰ੍ਹਵੇਂ 'ਤੇ ਕੀਤਾ ਜਾਂਦਾ। ਜੇਕਰ ਬੇਟਾ ਹੋਵੇ ਤਾਂ ਫਿਰ ਜਿਹੜਾ ਇਹ ਪ੍ਰਸ਼ਾਦ ਆਪਾਂ ਬਣਾਉਂਦੇ ਹਾਂ, ਫਿਰ ਬਹੁਤ ਵੱਡੀ ਮਾਤਰਾ ਦੇ ਵਿੱਚ ਬਣਦਾ, ਸਾਰੇ ਪਿੰਡ ਦੇ ਵਿੱਚ ਵੰਡਿਆ ਵੀ ਜਾਂਦਾ ਹੈਗਾ। ਅਤੇ ਚਲੋ ਜੀ, ਹੁਣ ਆਪਣੇ ਤਾਂ ਬੇਟੀ ਸੀ, ਇਹ ਨਹੀਂ ਕਿ ਬੇਟੇ ਬੇਟੀ ਦੇ ਵਿੱਚ ਫਰਕ ਆ, ਪਰ ਫਿਰ ਵੀ ਥੋੜ੍ਹੇ ਜਿਹੇ ਰਿਵਾਜ ਫਰਕ ਹੁੰਦਾ ਹੈਗਾ। ਜਿਵੇਂ ਕਿ ਸ਼ੁਰੂ ਤੋਂ ਰੀਤ ਇੱਕ ਬਣੀ ਆਉਂਦੀ ਆ, ਤਾਂ ਫਿਰ ਉਹ ਆਪਾਂ ਨੂੰ ਮੰਨਣੀ ਵੀ ਪੈਂਦੀ ਆ। ਜੇ ਆਪਾਂ ਉਹਨਾਂ ਰੀਤੀ ਰਿਵਾਜਾਂ 'ਚੋਂ ਸਾਰਿਆਂ 'ਚੋਂ ਬਾਹਰ ਨਿਕਲ ਜਾਂਦੇ ਹਾਂ, ਤਾਂ ਫਿਰ ਸ਼ਾਇਦ ਆਪਣਾ ਸਮਾਜ ਵੀ ਇਸ ਤਰ੍ਹਾਂ ਦਾ ਕਿ ਉਹ ਆਪਾਂ ਨੂੰ ਇੱਕ ਸਾਈਡ ਕਰ ਦਿੰਦਾ ਹੈਗਾ, ਕਿਉਂਕਿ ਸਾਨੂੰ ਇਹਦੇ ਵਿੱਚ ਫਰਕ ਨਹੀਂ ਕਿ ਸਾਡੀ ਇਹ ਬੇਟੀ ਹੈ ਜਾਂ ਬੇਟਾ, ਪਰ ਥੋੜ੍ਹੇ ਜਿਹੇ ਰਿਵਾਜਾਂ ਦੇ ਵਿੱਚ ਅੰਤਰ ਆ ਜਾਂਦਾ ਹੈਗਾ ਅਤੇ ਉਹ ਜ਼ਰੂਰੀ ਵੀ ਹੈ ਰੱਖਣਾ ਆਪਾਂ ਨੂੰ। ਅਤੇ ਇਹਨਾਂ ਦੀਆਂ ਜੋ ਵੀ ਬਲਾਵਾਂ ਨੇ, ਉਹ ਟਾਲ ਕੇ ਆਪਣੇ ਕੰਮ ਵਾਲੀਆਂ ਦੀਦੀ ਨੇ ਜਿਹੜੇ, ਉਹਨਾਂ ਨੂੰ ਉਹ ਪੈਸੇ ਦਿੱਤੇ ਮੰਮਾ ਨੇ। ਅਤੇ ਇਹ ਜਿਹੜੇ ਝੋਲੀ ਦੇ ਵਿੱਚ ਗੁੜ ਅਤੇ ਰੋਟੀਆਂ ਰੱਖੀਆਂ ਹੋਈਆਂ ਨੇ, ਇਹਨਾਂ ਨੂੰ ਇਸੇ ਤਰ੍ਹਾਂ ਹੀ ਰਹਿਣ ਦੇਣਾ, ਵਿੱਚੋਂ ਕੱਢਣੀਆਂ ਨਹੀਂ ਹੈਗੀਆਂ। ਭਰੀ ਝੋਲੀ ਇਸੇ ਤਰ੍ਹਾਂ ਹੀ ਉੱਠਣਾ ਹੁੰਦਾ। ਅਤੇ ਹੁਣ ਇਹ ਬੱਚੇ ਨੂੰ ਲੈ ਕੇ ਫਿਰ ਵਾਪਸ ਅੰਦਰ ਜਾਣਗੇ, ਮੱਥਾ ਟੇਕਣਗੇ, ਕਿਉਂਕਿ ਮੱਥਾ ਟੇਕਣਾ ਵੀ ਬਹੁਤ ਜ਼ਰੂਰੀ ਆ।
ਤੇ ਨਿੱਕਾ ਵਿਚਾਰਾ ਉਲਝਿਆ ਪਿਆ ਹੈਗਾ, ਪਰ ਫਿਰ ਵੀ ਜਿੰਨੇ ਜੋਗਾ ਹੈਗਾ ਓਨਾ ਉਹਨੇ ਵਧੀਆ ਕਰਕੇ ਨਿਭਾਇਆ ਆਪਦਾ ਸਾਰਾ। ਕੋਸ਼ਿਸ਼ ਕੀਤੀ ਹੈ ਕਿ ਬਹੁਤ ਵਧੀਆ ਤਰੀਕੇ ਨਾਲ ਨਿਭਾ ਦੇਵੇ ਸਾਰੀ ਰਸਮ, ਤੇ ਉਸੇ ਤਰ੍ਹਾਂ ਹੀ ਉਸਨੇ ਵਧੀਆ ਕਰਕੇ ਸਾਰੀ ਰਸਮ ਨਿਭਾਈ ਹੈ। ਸਾਡਾ ਨਿੱਕਾ ਜਿਹਾ ਸਰਦਾਰ, ਕਿਉਂਕਿ ਵੱਡਾ ਸਰਦਾਰ ਤਾਂ ਸਾਡਾ ਇਸ ਰਸਮ ਨਿਭਾਉਣ ਤੋਂ ਭੱਜ ਗਿਆ। ਉਹ ਹੁਣ ਥੋੜ੍ਹਾ ਜਿਹਾ ਸਮਝਦਾਰ ਹੋ ਗਿਆ ਇਸ ਕਰਕੇ। ਅੱਛਾ ਜੀ, ਇੱਕ ਹੋਰ ਗੱਲ ਹੈ, ਕਿਉਂਕਿ ਮਾਂ ਦੇ ਪੈਰਾਂ ਦੇ ਵਿੱਚ ਹਮੇਸ਼ਾ ਇਹ ਜੈਂਟਸ ਦੀ ਜੁੱਤੀ ਪਵਾਈ ਜਾਂਦੀ ਹੈ, ਯਾਨੀ ਕਿ ਮਰਦਾਨਾ ਜੁੱਤੀ ਹੀ ਪਹਿਨ ਕੇ ਰਸਮ ਕੀਤੀ ਜਾਂਦੀ ਹੈ। ਤੇ ਇਹਦਾ ਇੰਨਾ ਕੋਈ ਖਾਸ ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਪਰ ਇਹੀ ਹੋਊਗਾ ਕਿ ਸ਼ਾਇਦ ਉਹ ਆਪਣੇ ਆਉਣ ਵਾਲੇ ਜੀਵਨ ਦੀ ਵਧੀਆ ਇੱਕ ਚੰਗੀ ਸਟਰੋਂਗ ਪਾਵਰ ਹੁੰਦੀ ਹੈ, ਕਿਉਂਕਿ ਉਹਦਾ ਹਸਬੈਂਡ ਹੀ ਹੁੰਦਾ ਅਸਲੀ ਸਟਰੋਂਗ ਪਾਵਰ ਤਾਂ, ਤੇ ਸ਼ਾਇਦ ਉਸਦੀ ਜੁੱਤੀ ਵੀ ਤਾਂ ਹੀ ਪਾਈ ਜਾਂਦੀ ਹੋਵੇ, ਤੇ ਜਾਂ ਫਿਰ ਬੱਚੇ ਦੇ ਲਈ ਇੱਕ ਮਾਂ ਜਿਹੜੀ ਉਹ ਬਾਪ ਦਾ ਰੂਪ ਵੀ ਅਦਾ ਕਰਦੀ ਹੈ, ਤਾਂ ਕਰਕੇ ਹੋਵੇ, ਕਿਉਂਕਿ ਇਹ ਰੀਤੀ ਰਿਵਾਜ ਬਹੁਤ ਟਾਈਮ ਦੇ ਬਣੇ ਆ ਤੇ ਸ਼ਾਇਦ ਸਾਡੇ ਚੋਂ ਕਿਸੇ ਨੇ ਕਦੇ ਇਹ ਕੁਐਸਚਨ ਹੀ ਨਹੀਂ ਕੀਤਾ ਹੋਣਾ ਕਿ ਇਹ ਪੈਰਾਂ ਦੇ ਵਿੱਚ ਜੁੱਤੀ ਕਿਉਂ ਪਾਈ ਜਾਂਦੀ। ਮੈਂ ਹੁਣ ਵੀ ਦੋ ਤਿੰਨ ਜਣਿਆਂ ਨੂੰ ਪੁੱਛਿਆ, ਕੋਈ ਖਾਸ ਰੀਜ਼ਨ ਨਹੀਂ ਮੈਨੂੰ ਮਿਲਿਆ, ਤੇ ਪਰ ਜਿੱਥੋਂ ਤੱਕ ਆਪਾਂ ਸੋਚ ਸਕਦੇ ਹਾਂ ਵੀ ਸ਼ਾਇਦ ਇਸ ਜੁੱਤੀ ਪਾਉਣ ਦਾ ਕਾਰਨ ਇਹੀ ਆ ਕਿ ਇੱਕ ਮਾਂ ਜਿਹੜੀ ਉਹ ਆਪਣੀਆਂ ਜ਼ਿੰਮੇਵਾਰੀਆਂ ਬਹੁਤ ਚੰਗੀ ਤਰ੍ਹਾਂ ਨਿਭਾਵੇ। ਤੇ ਚਲੋ ਜੀ, ਜਿਹੜੀ ਹੁਣ ਇਹ ਰੋਟੀ ਆ ਤੇ ਗੁੜ ਆ, ਇਹ ਆਪਾਂ ਇੱਥੋਂ ਚੱਕ ਲਾਂਗੇ, ਕਿਉਂਕਿ ਇਹ ਸਾਰਾ ਕੁਛ ਗਾਂ ਨੂੰ ਚਾਰ ਦੇਣਾ ਹੈਗਾ। ਤੇ ਜਾਂ ਕਈ ਜਗ੍ਹਾ 'ਤੇ ਇਹ ਜਿਹੜੇ ਆਪਣੇ ਘਰ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਵੀ ਦੇ ਦਿੱਤਾ ਜਾਂਦਾ, ਤੇ ਪਰ ਆਪਾਂ ਤਾਂ ਗਾਂ ਨੂੰ ਚਾਰਾਂਗੇ। ਤੇ ਇੱਥੇ ਆ ਕੇ ਜੀ ਹੁਣ ਮਾਂ ਨੂੰ ਇਹ ਹੁੰਦਾ ਕਿ ਉਹਨੇ ਬਹੁਤ ਰੱਜ ਕੇ ਰੋਟੀ ਖਾਣੀ ਹੁੰਦੀ ਹੈ, ਪੂਰਾ ਪੇਟ ਭਰ ਕੇ, ਤਾਂ ਕਿ ਉਸਦੇ ਬੱਚੇ ਦੀ ਜਿਹੜੀ ਆਦਤ ਆ ਵੀ ਉਹ ਖਾਣੇ ਦੇ ਵਿੱਚ ਬਾਅਦ ਦੇ ਵਿੱਚ ਨਾ ਰਵੇ। ਤੇ ਝੋਲੀ ਦੇ ਵਿੱਚ ਬੱਚੇ ਨੂੰ ਪਾ ਕੇ ਆਪਦਾ ਪੂਰਾ ਪੇਟ ਭਰ ਕੇ ਰੱਜ ਕੇ ਰੋਟੀ ਖਾਣੀ ਬਹੁਤ ਜ਼ਰੂਰੀ ਹੈ। ਤੇ ਰੋਟੀ ਵੀ ਪ੍ਰਸ਼ਾਦ ਦੇ ਨਾਲ ਖਾਣੀ ਹੈ, ਮਿੱਠੇ ਨਾਲ। ਤੇ ਇੰਨੀ ਕੁ ਸੋਹਣੀ, ਇੰਨੀ ਕੁ ਪਿਆਰੀਆਂ ਰਸਮਾਂ ਜਿਹੜੀਆਂ ਸਾਡੇ ਸੱਭਿਆਚਾਰ ਨੂੰ ਅੱਜ ਵੀ ਜਿਉਂਦਾ ਰੱਖਦੀਆਂ, ਕਿਉਂਕਿ ਇਹ ਤੁਹਾਨੂੰ ਹੋਰ ਨਹੀਂ ਕਿਤੇ, ਸਿਰਫ ਪੰਜਾਬ ਵਿੱਚ ਹੀ ਮਿਲਦੀਆਂ ਨੇ। ਤੇ ਜਿਹੜੀ ਰੋਟੀ ਸੀ ਉਹ ਚਾਰ ਦਿੱਤੀ ਜੀ ਗਾਂ ਨੂੰ, ਤੇ ਗਾਂ ਮਾਤਾ ਵੀ ਖੁਸ਼ ਤੇ ਆਪਾਂ ਵੀ। ਚਲੋ ਜੀ, ਬਾਏ ਬਾਏ।